ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਘੱਟੋ ਘੱਟ ਦਸ ਕੁ ਦਿਨਾਂ ਦੀ ਕਰਾਂਗੇ, ਯਾਨੀ ਕਿ ਸੱਤ ਫਰਵਰੀ ਤੱਕ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਮੌਸਮ ਦੀ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਸੈਟਲਾਈਟ ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਅੱਜ ਲਗਭਗ ਮੌਸਮ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਖੁਸ਼ਕ ਰਿਹਾ, ਸਾਫ਼ ਰਿਹਾ। ਹਾਲਾਂਕਿ ਉੱਪਰਲੇ ਪੱਧਰ 'ਤੇ ਵੈਸਟਰਨ ਜੱਟ ਦੇ ਪ੍ਰਭਾਵ ਸਦਕਾ ਬੱਦਲਵਾਈ ਜਿਹੜੀ ਆ ਉੱਪਰਲੇ ਪੱਧਰ 'ਤੇ ਗੁਜ਼ਰਦੀ ਰਹੀ। ਚਾਰ ਪੰਜ ਕਿਲੋਮੀਟਰ ਦੀ ਉਚਾਈ 'ਤੇ ਬੱਦਲ ਸਨ ਅਤੇ ਟੈਂਪਰੇਚਰ ਦੇ ਹਿਸਾਬ ਨਾਲ ਵੀ ਅੱਜ ਥੋੜ੍ਹੇ ਜਿਹੇ ਟੈਂਪਰੇਚਰ ਤਾਹਾਂ ਨੂੰ ਗਏ, ਕਿਉਂਕਿ ਦਿਨ ਪੰਜਾਬ ਵਾਲੇ ਪਾਸੇ ਦਾ ਥੋੜ੍ਹਾ ਅੱਜ ਦੁਪਹਿਰ ਵੇਲੇ ਗਰਮ ਰਿਹਾ, ਜਿਹਦੇ ਨਾਲ ਟੈਂਪਰੇਚਰ ਵਧੇ। ਅਤੇ ਇੱਕ ਆਉਂਦੇ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ, ਅੱਜ ਉਨੱਤੀ ਤਰੀਕ ਹੈ, ਤੀਹ, ਇਕੱਤੀ ਅਤੇ ਇੱਕ ਤਰੀਕ ਨੂੰ ਇੱਕ western disturbance ਆ ਰਹੀ ਆ, ਪੱਛਮੀ ਸਿਸਟਮ ਆ ਰਿਹਾ ਅਤੇ ਇਹ ਸਿਸਟਮ ਦੇ ਵਿੱਚ ਮੀਂਹ ਅਤੇ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਦੇ ਆਸਾਰ ਬਣਦੇ ਜਾਪ ਰਹੇ ਨੇ। ਅਤੇ ਇਸ ਤੋਂ ਬਾਅਦ ਇੱਕ ਹੋਰ ਸਿਸਟਮ ਆ ਰਿਹਾ ਤਿੰਨ ਫਰਵਰੀ ਨੂੰ, ਜਿਹਦੇ ਵਿੱਚ ਜਿਹੜਾ ਆ ਮੁੜ ਕੇ ਮੀਂਹ ਅਤੇ ਗੜੇਮਾਰ ਦੇ ਆਸਾਰ ਨੇ। ਸਿਸਟਮ ਦੋ ਆ ਰਹੇ ਨੇ, ਇੱਕ ਇੱਕ ਤਰੀਕ ਨੂੰ ਲੱਗਣ ਜਾ ਰਿਹਾ ਜੀ, ਦੂਜਾ ਤਿੰਨ ਤਰੀਕ ਨੂੰ ਲੱਗਣ ਜਾ ਰਿਹਾ। ਇਹ ਸਿਸਟਮ ਅੱਗੇ ਪਿੱਛੇ ਹੋ ਸਕਦਾ। ਇੱਕ ਵਾਲਾ ਸਿਸਟਮ ਇਕੱਤੀ ਨੂੰ ਵੀ ਲੱਗ ਸਕਦਾ ਜਾਂ ਫਿਰ ਦੋ ਨੂੰ ਵੀ ਲੱਗ ਸਕਦਾ, ਤਿੰਨ ਵਾਲਾ ਸਿਸਟਮ ਦੋ ਨੂੰ ਲੱਗ ਸਕਦਾ ਜਾਂ ਚਾਰ ਨੂੰ ਲੱਗ ਸਕਦਾ। ਇਹਨਾਂ ਦੋਨਾਂ ਚੋਂ ਇੱਕ ਸਿਸਟਮ ਤਕੜਾ ਹੈ, ਭਾਵੇਂ ਉਹ ਇੱਕ ਵਾਲਾ ਹੋਵੇ ਦੋ ਨੂੰ ਲੱਗ ਜੇ ਜਾਂ ਇਕੱਤੀ ਨੂੰ ਲੱਗ ਜੇ। ਇਕੱਤੀ ਤਰੀਕ ਨੂੰ ਵੀ ਹਾਲਾਂਕਿ ਮੀਂਹ ਦੇ ਆਸਾਰ ਨੇ ਪੰਜਾਬ ਦੇ ਵਿੱਚ, ਕਿਉਂਕਿ ਸਿਸਟਮ ਦੀ ਐਂਟਰੀ ਇਕੱਤੀ ਦੀ ਸਵੇਰ ਤੋਂ ਹੋਣੀ ਸ਼ੁਰੂ ਹੋ ਜਾਣੀ ਹੈ। ਰਾਜਸਥਾਨ ਵਾਲੇ ਪਾਸੇ ਕਹਿ ਲਈਏ, ਪੰਜਾਬ ਵਾਲੇ ਪਾਸੇ ਕਹਿ ਲਈਏ, ਮਾਝਾ, ਮਾਲਵਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਪਹੁੰਚਣੀ ਸ਼ੁਰੂ ਹੋ ਜਾਏਗੀ। ਇਕੱਤੀ ਤਰੀਕ ਨੂੰ ਸ਼ਾਮ ਹੁੰਦੇ ਹੁੰਦੇ ਕੁਛ ਖੇਤਰਾਂ ਦੇ ਵਿੱਚ ਹਲਕੀਆਂ ਫੁਹਾਰਾਂ ਨਜ਼ਰ ਆ ਸਕਦੀਆਂ ਨੇ। ਇੱਕ ਤਰੀਕ ਨੂੰ ਕੁਛ ਖੇਤਰਾਂ ਦੇ ਵਿੱਚ ਗੜੇਮਾਰ ਅਤੇ ਕੁਛ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਦਰਜ ਹੋਣਗੇ। ਜਿਹੜੇ ਖੇਤਰਾਂ ਦੇ ਵਿੱਚ ਪਹਿਲਾਂ ਵਾਲਾ ਸਿਸਟਮ ਜ਼ੋਰ ਲਵਾ ਕੇ ਗਿਆ, ਉਹਨਾਂ ਹੀ ਸਿਸਟਮਾਂ ਉਹਨਾਂ ਹੀ ਖੇਤਰਾਂ ਦੇ ਵਿੱਚ ਇਹ ਵਾਲਾ ਸਿਸਟਮ ਵੀ ਜ਼ੋਰ ਲਾਵੇਗਾ। ਮੀਂਹ ਅਤੇ ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣਗੇ, ਜਿਨ੍ਹਾਂ ਦੇ ਵਿੱਚ ਮੁੱਖ ਰੂਪ ਦੇ ਨਾਲ ਪੂਰਬੀ ਮਾਲਵਾ, ਪੁਆਧ ਅਤੇ ਦੁਆਬਾ ਖੇਤਰ ਮੁੱਖ ਰਹਿ ਸਕਦੇ ਨੇ, ਜਿਵੇਂ ਕਿ ਡੇਹਲੋਂ, ਆਲਮਗੀਰ ਅਤੇ ਅਮਲੋਹ। ਤਿੰਨਾਂ ਖੇਤਰਾਂ ਦੇ ਵਿੱਚ ਸੁਪਰ ਸੈੱਲ ਬਣਿਆ ਸੀ ਪਿਛਲੇ ਸਿਸਟਮ ਦੇ ਵਿੱਚ ਅਤੇ ਭਾਰੀ ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਈ ਸੀ। ਭਾਰੀ ਗੜੇਮਾਰ ਤਾਂ ਨਹੀਂ ਹੋਏਗੀ, ਪਰ ਫਿਰ ਵੀ ਕਿਤੇ ਨਾ ਕਿਤੇ ਹਲਕੀ ਗੜੇਮਾਰ ਦੇ ਆਸਾਰ ਬਣਦੇ ਜਾਪ ਰਹੇ ਨੇ। ਇਸ ਤੋਂ ਇਲਾਵਾ ਤਿੰਨ ਵਾਲਾ ਸਿਸਟਮ ਉਹ ਵੀ ਪ੍ਰਭਾਵ ਪਾਏਗਾ ਅਤੇ ਉਹਦੇ ਵਿੱਚ ਵੀ ਜੇਕਰ ਇਹ ਇੱਕ ਵਾਲਾ ਸਿਸਟਮ ਜ਼ਿਆਦਾ ਜ਼ੋਰ ਲਾ ਗਿਆ ਤਾਂ ਫਿਰ ਤਿੰਨ ਵਾਲਾ ਸਿਸਟਮ ਥੋੜ੍ਹਾ ਡਾਊਨ ਆ ਜਾਏਗਾ, ਪਰ ਉਹਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਤਿੰਨ ਫਰਵਰੀ ਨੂੰ। ਤਾਂ ਦੋ ਦੀ ਰਾਤ ਨੂੰ ਵੀ ਮੀਂਹ ਦਰਜ ਹੋਣਗੇ, ਤਿੰਨ ਦੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੀਂਹ ਵਾਲੇ ਸੈੱਲ ਬਣਨਗੇ ਅਤੇ ਗਰਜ ਲਿਸ਼ਕ ਦੇ ਨਾਲ ਮੀਂਹ ਦਰਜ ਹੋਣ ਦੀ ਸੰਭਾਵਨਾ ਹੈ। ਚਾਰ, ਪੰਜ, ਛੇ, ਸੱਤ ਇਹਨਾਂ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਰਹਿੰਦਾ ਜਾਪ ਰਿਹਾ, ਪਰ ਸੀਤ ਲਹਿਰ ਜ਼ੋਰਾਂ 'ਤੇ ਰਹੇਗੀ, ਕਿਉਂਕਿ ਜਿਹੜੇ ਇਹ ਦੋਨੇ ਸਿਸਟਮ ਨੇ ਪਹਾੜਾਂ ਦੇ ਵਿੱਚ ਤਗੜੀ ਗਤੀਵਿਧੀਆਂ ਦੇ ਨਾਲ ਜਿਹੜੀ ਆ ਭਾਰੀ ਬਰਫ਼ਬਾਰੀ ਦਾ ਦੌਰ ਲਵਾਉਣਗੇ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਵਧਣੀ ਤੈਅ ਹੈ। ਅਤੇ ਇਹਨਾਂ ਦਿਨਾਂ ਦੇ ਵਿੱਚ ਧੁੱਪ ਜ਼ਰੂਰ ਚੜ੍ਹੇਗੀ, ਪਰ ਉਹਦਾ ਕੋਈ ਬਹੁਤਾ ਅਸਰ ਹੋਣਾ ਨਹੀਂ, ਕਿਉਂਕਿ ਉੱਪਰ ਸੀਤ ਲਹਿਰ ਦੀ ਜਿਹੜੀਆਂ ਹਵਾਵਾਂ ਕੂਚ ਕਰਨਗੀਆਂ ਥੱਲੇ ਮੈਦਾਨਾਂ ਨੂੰ। ਅਤੇ ਤਿੰਨ, ਚਾਰ, ਪੰਜ, ਚਾਰ, ਪੰਜ, ਛੇ ਇਹਨਾਂ ਦਿਨਾਂ ਦੇ ਵਿੱਚ ਠੰਡ ਜ਼ੋਰ 'ਤੇ ਰਹੇਗੀ। ਉਸ ਤੋਂ ਬਾਅਦ ਦਸ ਕੁ ਤਰੀਕ ਦੇ ਲਾਗੇ ਇੱਕ ਹੋਰ ਸਿਸਟਮ ਆ ਸਕਦਾ, ਉਹਦੀ ਅਪਡੇਟ ਵੀ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਜੇਕਰ ਆਪਾਂ ਤਾਜ਼ਾ ਅੰਕੜਿਆਂ 'ਤੇ ਨਜ਼ਰ ਲਾਉਂਦੇ ਹਾਂ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, ਕੋਲਡ ਵੇਵ ਦੇ ਅਲਰਟ ਨੇ ਅੱਜ ਅਤੇ ਕੱਲ੍ਹ ਦੇ ਲਈ, ਅਤੇ ਇੱਕ ਤਰੀਕ ਨੂੰ ਸਿਸਟਮ ਦੇ ਅਲਰਟ ਜਾਰੀ ਕੀਤੇ ਗਏ ਨੇ, thunderstorm, lightning plus ਤੇਜ਼ ਹਵਾਵਾਂ ਤੀਹ ਚਾਲੀ ਕਿਲੋਮੀਟਰ ਦੀਆਂ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਆ ਜਿਹੜੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਇੱਕ ਤਰੀਕ ਨੂੰ। ਸੋ ਇਹ ਸਿਸਟਮ ਇੱਕ ਨੂੰ ਲੱਗਦਾ ਜਾਂ ਪਹਿਲਾਂ ਇਕੱਤੀ ਨੂੰ ਲੱਗ ਜਾਂਦਾ, ਇਕੱਤੀ ਇੱਕ ਦੀ ਰਾਤ ਨੂੰ, ਜਾਂ ਫਿਰ ਇੱਕ ਨੂੰ ਨਹੀਂ ਲੱਗਦਾ, ਦੋ ਨੂੰ ਲੱਗਦਾ, ਇਹ ਵੀ ਆਉਂਦੇ ਦਿਨਾਂ ਦੇ ਵਿੱਚ ਅਪਡੇਟ ਹੈ ਜਿਹੜੀ ਤੁਹਾਨੂੰ ਦਿੱਤੀ ਜਾਵੇਗੀ। ਅਤੇ ਇਹ ਸਿਸਟਮ ਬੈਕ ਟੂ ਬੈਕ ਆ ਰਹੇ ਨੇ, ਇੱਕ ਫਰਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਦੇ ਵਿਚਕਾਰ ਤਿੰਨ ਚਾਰ ਸਿਸਟਮ ਆਉਣੇ ਆ, ਅਤੇ ਇਹਨਾਂ ਸਾਰੇ ਸਿਸਟਮਾਂ ਦੀ ਅਪਡੇਟ ਤੁਹਾਨੂੰ ਜਿਹੜੀ ਹੈ ਆਉਂਦੇ ਦਿਨਾਂ ਦੇ ਵਿੱਚ ਰੋਜ਼ਾਨਾ ਤੌਰ 'ਤੇ ਜਿਹੜਾ ਲਾਈਵ ਅਸੀਂ ਕਰਦੇ ਹਾਂ ਉਹਦੇ ਵਿੱਚ ਤੁਹਾਨੂੰ ਜਾਣਕਾਰੀ ਰੋਜ਼ਾਨਾ ਤੌਰ 'ਤੇ ਦਿੰਦੇ ਰਹਾਂਗੇ। ਏਅਰ ਕੁਆਲਿਟੀ ਦੇ ਵਿੱਚ ਵੱਡਾ ਸੁਧਾਰ ਵੇਖਣ ਨੂੰ ਮਿਲ ਰਿਹਾ, ਜਿੱਥੇ ਸਿਸਟਮ ਮੈਦਾਨਾਂ ਦੇ ਵਿੱਚ ਮੀਂਹ ਅਤੇ ਗੜੇਮਾਰ ਲਵਾ ਰਹੇ ਨੇ, ਉੱਥੇ ਹੀ ਏਅਰ ਕੁਆਲਿਟੀ ਦੇ ਵਿੱਚ ਵੱਡਾ ਸੁਧਾਰ ਵੀ ਹੈ। ਜਿੱਥੇ ਚਾਰ ਸੌ ਤੋਂ ਤਾਹਾਂ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਜਾ ਰਿਹਾ ਸੀ ਦਿੱਲੀ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਵੀ, ਉਹਦੇ ਵਿੱਚ ਵੱਡਾ ਸੁਧਾਰ ਹੋਇਆ। ਸੌ ਤੋਂ ਲੈ ਕੇ ਥੱਲੇ ਕਿਤੇ ਕਿਤੇ ਏਅਰ ਕੁਆਲਿਟੀ ਦਾ ਇੰਡੈਕਸ ਦਰਜ ਹੋ ਰਿਹਾ, ਕਿਤੇ ਕਿਤੇ ਸੌ ਤੋਂ ਲੈ ਕੇ ਡੇਢ ਸੌ ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਮੀਟਰ ਚੱਲ ਰਿਹਾ। ਸੋ ਆਉਂਦੇ ਦਿਨਾਂ ਦੇ ਵਿੱਚ ਇਹ ਸਿਲਸਿਲਾ ਫਿਲਹਾਲ ਸਿਸਟਮਾਂ ਦਾ ਲੱਗਣ ਜਾ ਰਿਹਾ, ਜਿੱਥੇ ਪਿਛਲਾ ਮਹੀਨਾ ਜਿਹੜਾ ਸਿਸਟਮਾਂ ਤੋਂ ਕਾਫੀ ਵਾਂਝਾ ਹੀ ਰਿਹਾ, ਉੱਥੇ ਹੁਣ ਇਹ ਫਰਵਰੀ ਮਹੀਨਾ ਇਹ ਸਿਸਟਮਾਂ ਦਾ ਕੋਟਾ ਪੂਰਾ ਕਰੇਗਾ ਅਤੇ ਮੀਂਹ ਵੱਡੇ ਪੱਧਰ 'ਤੇ ਦਰਜ ਹੋਣ ਦੀ ਸੰਭਾਵਨਾ ਹੈ। ਧੰਨਵਾਦ।